ਇਹ ਤਸਵੀਰਾਂ ਦੇਖ ਕੇ ਤੁਹਾਡੀ ਰੂਹ ਖੁਸ਼ ਹੋ ਜਾਵੇਗੀ ਕਿਉਂਕਿ ਇਸ ਵਿੱਚ ਗਰੰਥੀ ਸਿੰਘ ਦਾ ਸਨਮਾਨ ਕੀਤਾ ਗਿਆ ਹੈ ਤਸਵੀਰਾਂ 'ਚ ਦੇਖਿਆ ਜਾ ਸਕਦਾ ਹੈ ਕਿ ਪਿੰਡ ਵਾਲਿਆਂ ਨੇ ਪਹਿਲਾਂ ਤਾਂ ਗਰੰਥੀ ਸਿੰਘ ਨੂੰ 2 ਤੋਲੇ ਦਾ ਕੈਂਠਾ ਪਾ ਕੇ ਸਨਮਾਨ ਕੀਤਾ ਉਸ ਤੋਂ ਬਾਅਦ ਉਹਨਾਂ ਨੂੰ ਰਹਿਣ ਦੇ ਲਈ ਇੱਕ ਕੋਠੀ ਏਸੀ ਐਲਈਡੀ ਸਮੇਤ ਕਈ ਹੋਰ ਸਹੂਲਤਾਂ ਦਿੱਤੀਆਂ ਗਈਆਂ ਨੇ ਤਾਂ ਪਿੰਡ ਵਿੱਚ ਇਸ ਕਾਰਜ ਦੀ ਸ਼ਲਾਘਾ ਵੀ ਹੋ ਰਹੀ ਹੈ ਜਾਣਕਾਰੀ ਮੁਤਾਬਿਕ ਕੈਨੇਡਾ ਯੂਕੇ ਬੈਠੇ ਨੌਜਵਾਨਾ ਨੇ ਗਰੰਥੀ ਸਿੰਘ ਲਈ ਪੈਸੇ ਭੇਜੇ ਸੀ ਜਿਸ ਤੋਂ ਬਾਅਦ ਪਿੰਡ ਵਾਲਿਆਂ ਨੇ ਇਸ ਤਰ੍ਹਾਂ ਗਰੰਥੀ ਸਿੰਘ ਦਾ ਸਨਮਾਨ ਕੀਤਾ ਤੇ ਉਹਨਾਂ ਨੂੰ 2 ਤੋਲੇ ਕੈਂਠਾ ਪਾ ਕੇ ਸਨਮਾਨਿਤ ਕੀਤਾ ਗਿਆ ਇਹ ਤਸਵੀਰਾਂ ਅੰਮ੍ਰਿਤਸਰ ਦੇ ਹਲਕਾ ਅਟਾਰੀ ਦੇ ਪਿੰਡ ਜਠੌਰ ਦੀਆਂ ਨੇ ਜਿੱਥੇ ਬਾਬਾ ਕਲਿਆਣਾ ਸਾਹਿਬ ਗੁਰਦੁਆਰਾ ਸਾਹਿਬ ਦੇ ਪਾਠੀ ਸਿੰਘ ਨੂੰ ਪਿੰਡ ਦੇ ਨੌਜਵਾਨ ਅਤੇ ਹੋਰ ਸੰਗਤ ਨੇ ਮਿਹਨਤ ਦੀ ਕਮਾਈ ਦੇ ਨਾਲ ਦਸਵੰਧ ਕੱਢ ਕੇ ਸਨਮਾਨਿਤ ਕੀਤਾ ਹੈ। ਬਾਬਾ ਜੀ ਆਪਣਾ ਨਾਮ ਬਸ ਕੇ ਲਿਓ। ਮੇਰਾ ਨਾਮ ਸੰਤੋਖ ਸਿੰਘ ਜੀ। ਇਹ ਅੱਜ ਦਾ ਤੁਹਾਨੂੰ ਮਾਨ ਸਨਮਾਨ ਕੀਤਾ ਵਾ ਜਿਹੜੇ ਲੋਕਾਂ ਨੇ ਜਿਹੜੇ ਪੋਲ ਦੇ ਵਾਰਾਂ ਨੇ ਕੀ ਕਹਿਣਾ ਚਾਹੋਗੇ? ਬਹੁਤ ਖੁਸ਼ੀ ਆ ਜੀ ਇਹ ਗੱਲ ਦੀ। ਸੰਘਰਸ਼ ਦਸਾਂ ਬੇਨਤੀਆਂ ਕਰਦੇ ਰਹੇ ਆ ਤੇ ਮਹਾਰਾਜ ਨੇ ਕਿਰਪਾ ਕੀਤੀ ਤੇ ਉਹਨਾਂ ਨੇ ਆਪਣੇ ਖੁਸ਼ੀਨਾ ਕੀਤਾ ਮੈਨੂੰ ਉਹਨਾਂ ਦੱਸਿਆ ਵੀ ਨਹੀਂ ਆ। ਇਹ ਉਦੋਂ ਪਤਾ ਲੱਗਾ ਜਦੋਂ ਉਹਨਾਂ ਨੇ ਪਹਿਲਾਂ ਬਾਬਾ ਜੀ ਤੁਹਾਨੂੰ ਸਨਮਾਨਤ ਕਰਨਾ ਕਿਨਾਂ ਜਿਹਾ ਹੋ ਗਿਆ ਤੁਹਾਨੂੰ ਪਾਟ ਕਰਦਿਆ ਸੇਵਾ ਲਗਾ ਲਿਆ। ਮੇਰੇ 6-8 ਸਾਲ ਹੋ ਗਏ ਉਹ ਤੇ ਮੈਨੂੰ 10-12 ਸਾਲ ਹੋ ਗਏ ਪਾਸ ਕਰਦੇ ਨੂੰ ਕਲੀਸਥਾਨਾ ਮਾਨ ਸਮਾਨ ਹੋਇਆ ਕਿ ਪਹਿਲੀ ਵਾਰੀ ਨਹੀਂ ਆ ਪਹਿਲੀ ਵਾਰੀ ਆ ਪਹਿਲੀ ਵਾਰੀ ਆ ਹੁਸਾ ਮਾੜਾ ਛੋਟਾ-ਮੋਟਾ ਚਲੋ ਚੱਲਦਾ ਰਿੰਦਾ ਕੰਮ ਤੇ ਆ ਜਿਹੜਾ ਇਹ ਪਹਿਲੀ ਵਾਰੀ ਆ ਸਾਡੇ ਇਲਾਕੇ ਚ ਪਹਿਲੀ ਵਾਰੀ ਆ ਜੀ ਲਗ ਲ ਪਿੰਡਾਂ ਦਾ ਪਿੰਡਾਂ ਜੀ ਹਾਂ ਜੀ 6 ਸਾਲ ਤਾਨੂੰ ਸਮਾਨਤ ਕੀਤਾ ਫਿਰ ਕਿੰਨਾ ਇੱਕ ਮਾਨ ਖੁਸ਼ੀ ਆਈ ਮਾਨੂੰ ਖੁਸ਼ੀ ਬਹੁਤ ਜੀ ਬਹੁਤ ਜਿਆਦੀ ਖੁਸ਼ੀ ਆ ਹ ਇਹ ਬਲੂ ਘਰੋਂ ਕਿ ਲਾਇਦਾ ਗੁਰੂ ਘਰ ਦੇ ਵਜੀਰਾਂ ਦੇ ਲੋਕੀ ਬਹੁਤ ਘੱਟ ਮਾਨ ਸਨ ਮਾਨ ਹਾਂ ਜੀ ਬਹੁਤ ਘੱਟੀ ਬਹੁਤ ਘੱਟ ਹਾਂ ਜੀ ਲੋਕ ਤੇ ਬਹੁਤ ਘੱਟ ਲੋ ਕਰਦੇ ਆ ਉਹ ਜਿਹੜੇ ਤੁਹਾਡੇ ਨਾਲ ਬੱਚੇ ਉਹ ਵੀ ਗ੍ਰੈਂਟ ਸੀ ਕਿ ਬਣਾਉਗੇ ਕਿ ਨਹੀਂ ਬਣਾ ਉਹ ਪਝੰਗੀ ਪਝੰਗੀ ਤਰ੍ਹਾਂ ਉਹ ਪੂਰਾ ਹੋ ਗਿਆ ਸੀ ਤੇ ਬਾਕੀ ਕੁੜੀਆਂ ਉਹ ਪਾਠ ਕਰ ਲੈਂਦੀ ਆ ਉਹ ਵਿਆਹੀ ਆ ਹਾਂਜੀ ਮਾਨ ਸਤਕਾਰ ਵੀ ਘੱਟ ਮਿਲਦਾ ਤੇ ਬਾਕੀ ਜਿੰਨੀ ਸ਼ਰੂਰਤ ਚਾਹੀਦੀ ਹੈ ਉੰਨੀ ਜਿਹੜੀ ਤਨਖਾਹ ਉਹਨੇ ਨਹੀਂ ਮਿਲਦੀ ਉਹਨਾਂ ਨਹੀਂ ਹੈਗਾ 5-7000 ਨਕੀ ਬੰਦਾ ਇਸ ਤੋਂ ਵੱਧ ਕੋਈ ਵੀ ਨਹੀਂ ਦਿੰਦਾ ਘਰ ਤੋਂ ਘਰ 15-20000 ਰੁਪਏ ਗ੍ਰੈਂਟ ਸੀ ਤਨਖਾਹ ਚਾਹੀਦੀ ਆ ਇਹ ਕਰਕੇ ਜਿਆਦਾ ਲੋਕ ਇਸ ਤੋਂ ਕਰਕੇ ਵੀ ਕਈ ਬੰਦੇ ਮਡੇ-ਮਡੇ ਪਾਠ ਕਰ ਹੀ ਲੈਂਦੇ ਆ ਤੇ ਉਹ ਵੀ ਤਾਂ ਵੀ ਨੌਕਰੀਆਂ ਕਰਦੇ ਜੇ ਬਾਹਰ ਜਾਣ ਨੂੰ ਪਰੇ ਫਿਰਦੇ ਆ ਇਹ ਕਰਕੇ ਪੂਰਾ ਜਿਹੜਾ ਉਹ ਜਿਹੜੀ ਅਰਜ ਕਾ ਖਜਾਰਾ ਗਰੰਟੀ ਦਾ ਨਹੀਂ ਹੁੰਦਾ ਕਿ ਲਾ ਤਾਂ ਜਿਹੜਾ ਮਾਨ ਸਰਕਾਰ ਐਜੀਪੀਸੀ ਨੂੰ ਸੰਸਤਾ ਦੇ ਪਰੋਲਾ ਮਾਨਸਮਾਨ ਨਹੀਂ ਮਿਲਿਆ ਇਹ ਪਰਿਵਾਰਾਂ ਨੇ ਦਿੱਤਾ ਪਿੰਡ ਦੇ ਲੋਕਾਂ ਨੇ ਦਿੱਤਾ ਐਜੀਪੀਸੀ ਕਿੱਥੇ ਕਰਦੀ ਉਹ ਨਹੀਂ ਕੁਝ ਵੀ ਕਰਦੀ ਉਹ ਤੇ ਬਹੁਤ ਘੱਟ ਉਹਦੇ ਪੰਜ ਤੋਂ 70 ਬਤਨ ਖਾੜੀ ਨਹੀਂ ਦਿੰਦੇ ਤੇ ਜਿਹੜੇ ਪੜ੍ਹਾਈ ਗਰੰਟੀ ਆ ਹਾਂਜੀ ਐਸਬੀਜੀ ਨੇ ਕੁਝ ਵੀ ਕਰਦੀ ਜੀ ਇਹ ਵੀ ਕਰਨਾ ਚਾਹੋਗੇ ਲੋਕਾਂ ਨੂੰ ਲੋਕਾਂ ਨੂੰ ਵੀ ਪਾਰਦੇ ਗ੍ਰੰਥੀਆਂ ਦਾ ਵੱਧ ਤੋਂ ਵੱਧ ਸਤਿਕਾਰ ਕਰੋ ਤੇ ਇਹ ਕਰਕੇੜਾ ਨਗਰਾਸਤਕਾਰ ਉਹਦੇ ਗ੍ਰੰਥੀਆਂ ਸਤਕਾਰ ਜਿਹੜੇ ਗ੍ਰੰਥੀਆਂ ਸਤਕਾਰ ਉਹਨਾਂ ਵੱਧ ਥੋੜਾ ਆ ਇਹ ਗ੍ਰੰਥੀਆਂ ਸਤਕਾਰ ਕਰੋ ਤੇ ਜਿਹੜਾ ਸਰਕਾਰ ਮਹਾਰਾ ਸਰਕਾਰ ਆ ਜੋ ਗੁਰੂ ਮਹਾਰਾ ਕਰਕੇ ਸਤਕਾਰ ਕਰਦਾ ਉਹ ਮਹਾਰਾ ਸਤਕਾਰ ਆ ਇਹ ਕਰਕੇ ਵੱਧ ਤੋਂ ਵੱਧ ਕਰੋ ਤੇ ਗ੍ਰੰਥੀ ਸਿੰਘ ਵੀ ਆਪਣੇ ਸੂਰਾਂ ਦੇ ਕੈਮਰਾਣ ਉਹ ਵੀ ਆਪਣਾ ਪਾਠ ਪੂਜਾ ਕਰਨ ਤੇ ਆਪਣੇ ਸਹੀ ਰਹਿਣ ਤੇ ਸੰਗਤਾਂ ਮਾਨਸਤਕਾਰ ਕਰਦੀਆਂ ਜਿਹੜਾ ਸਹੀ ਬੰਦੇ ਉਹ ਕਰਦੇ ਉਹਨਾਂ ਦਾ ਮਾਨਸਤਕਾਰ ਉਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਗਰਮੀਤ ਸਿੰਘ ਧੰਨ ਧੰਨ ਬਾਬਾ ਕਲੈਣਾ ਸਾਹਿਬ ਅਮਰ ਸ਼ਹੀਦ ਮਾਪੁਰਖਾਂ ਸਾਡੇ ਸਾਨਿਆ ਇਹ ਬਾਬਾ ਜੀ ਸਾਡੇ ਉੱਥੇ ਗ੍ਰੰਥੀ ਆ ਲੰਮੇ ਸਮੇਂ ਤੋਂ ਸੇਵਾ ਕਰਨ ਦੇ ਆ ਬਹੁਤ ਸੋਹਣੀ ਨਾਲ ਸਬਰ ਤੇ ਸੰਤੋਖ ਦੇ ਨਾਲ ਬੜੀ ਇੱਤ ਦੇ ਨਾਲ ਇਹਨਾਂ ਸੇਵਾ ਕੀਤੀ ਆ ਰਾਤ ਦਿਨ ਬਹੁਤ ਵਧੀਆ ਮਿਹਨਤ ਕਰਦੇ ਆ ਸਾਰਾ ਪਰਿਵਾਰ ਬੜੀ ਇਹਨਾਂ ਨੇ ਕਦੀ ਕਿਸੇ ਗੱਲ ਦਾ ਕੋਈ ਤਮਾ ਨਹੀਂ ਕੀਤਾ ਕੋਈ ਲਾਲਚ ਨਹੀਂ ਕੀਤਾ ਬਹੁਤ ਸਬਰ ਸੰਤੋਖ ਦੇ ਨਾਲ ਸੇਵਾ ਕੀਤੀ ਆ ਅੱਜ ਸਾਡੇ ਛੋਟੇ ਵੀਰ ਭਾਈ ਜੋਗਾ ਸਿੰਘ ਤੇ ਭਾਈ ਗਰਜੰਡ ਸਿੰਘ ਨੇ 2 ਟੋਲੇ ਇੱਕ ਇੰਠਾ ਜਿਹੜਾ ਸੋਨੇ ਦਾ ਬਣਵਾ ਕੇ ਘਰ ਸੱਜ ਕੇ ਬਾਬਾ ਦਾ ਸਨਮਾਨ ਕੀਤਾ ਹੈ ਬਹੁਤ ਖੁਸ਼ੀ ਆ ਅਸੀਂ ਨਗਰ ਦੀਆਂ ਇਲਾਕੇ ਦੀਆਂ ਹੋਰ ਦੇਸ਼ਾਂ ਵਸਿਆਂ ਸੰਗਤਾਂ ਨੂੰ ਇਹ ਹੱਥ ਜੁੜ ਕੇ ਬੇਨਤੀ ਆ ਗੁਰਮੁਖੋ ਪਿਆਰਿਓ ਗੁਰੂ ਘਰਾਂ ਦੇ ਗ੍ਰੰਥੀ ਸਿੰਘ ਆ ਜਿਹੜੇ ਉਹਨਾਂ ਦਾ ਵੱਧ ਤੋਂ ਵੱਧ ਸਨਮਾਨ ਕਰੋ ਜਿੰਨਾ ਵੀ ਹੋ ਸਕਦਾ ਉਹਨਾਂ ਦਾ ਇਤਮਾਨ ਸੇਵਾ ਸਤਕਾਰ ਜਿਹੜੀ ਆ ਗੁਰੂ ਘਰ ਦੇ ਗ੍ਰੰਥੀ ਦੀ ਕਰਨੀ ਚਾਹੀਦੀ ਆ ਬਾਕੀ ਗ੍ਰੰਥੀ ਸਿੰਘਾਂ ਨੂੰ ਇਹ ਬੇਨਤੀ ਹੱਥ ਜੁੜ ਕੇ ਵੀ ਉਹ ਵੀ ਆਪਣੇ ਬੜੇ ਸਬਰ ਸੰਤੋਖ ਤੇ ਚੰਗੀ ਚੜ੍ਹਦੀ ਕਲਾ ਦੇ ਨਾਲ ਜਿਹੜੀ ਆ ਗੁਰੂ ਘਰ ਦੇ ਵਿੱਚ ਸੇਵਾ ਜਿਹੜੀ ਉਹ ਨਿਭਾਉਣ ਇਸੇ ਤਰ੍ਹਾਂ ਸਾਡੇ ਗਾਵਣ ਵਾਲੇ ਜਿੱਤਰਾ ਬੱਚੇ ਆ ਕੁਸਮਾ ਕੱਢ ਕੇ ਸ਼ਾਮਾ ਨੂੰ ਜੱਟ ਸਵੇਰ ਦੇ ਟਾਈਮ ਸ਼ਾਮਾ ਦੇ ਟਾਈਮ ਹੀ ਬੱਚਿਆਂ ਦਾ ਟਾਈਮ ਹੁੰਦਾ ਹੈ ਸਵੇਰ ਦੇ ਸਕੂਲ ਦਾ ਟਾਈਮ ਆ ਤੇ ਛੋਟੇ ਬੱਚਿਆਂ ਨੂੰ ਗਾਂ ਸਿੱਖਿਆ ਗੁਰਬਾਣੀ ਦੀ ਸੰਸਥਾ ਜਰੀਆ ਉਹ ਆਪੂ ਆਪਣੇ ਪਿੰਡਾਂ 'ਚ ਗਰੰਥੀ ਸਿੰਘਾਂ ਨੂੰ ਬੇਨਤੀ ਆ ਦੇਣ ਇਸੇ ਤਰ੍ਹਾਂ ਨਹੀਂ ਸੰਗਤਾਂ ਵਾਂ ਉਹ ਗਰੰਥੀ ਸਿੰਘਾਂ ਦਾ ਮਾਨ ਸਤਕਾਰ ਕਰਦੀਆਂ ਰਹਿਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਾਬਾ ਜੀ ਕਹਿੰਦੇ ਗੁਰੂ ਘਰ ਦੇ ਗਰੰਥੀ ਸਿੰਘ ਇਹਨੂੰ ਆਪਾਂ ਸਨਮਾਨ ਨਹੀਂ ਦਿੰਦੇ ਜੇ ਗਾਣਾ ਦੇ ਬੱਚੇ ਵੀ ਗਰੰਥੀ ਸਿੰਘ ਬਣ ਤੋਂ ਸੰਕੋਚ ਕਰਦੇ ਜਾ ਰਹੇ ਆ ਤੇ ਇਹ ਮੇਰੇ ਤੋਂ ਛੋਟਾ ਭਰਾ ਮੇਰਾ ਕੈਨੇਡਾ ਉਹਨੂੰ ਮੈਂ ਆਖਿਆ ਵੀ ਆਪਾਂ ਤੇ ਗੁਰੂ ਘਰ ਦੇ ਗਰੰਥੀ ਸਿੰਘ ਨੂੰ ਸਨਮਾਨਤ ਕਰੀਏ ਤੇ ਗਾਹ ਆਉਣ ਵਾਲੇ ਹੋਰ ਵੀ ਤਸ਼ਾਹ ਵਧੂਗਾ ਜੀ ਨਾ ਕਰਦੀ ਤੁਹਾਡੇ ਬੜਾ ਦਾ ਜੋਗਾ ਸਿੰਘ ਜੀ ਕਿਹੜੀ ਜਗ੍ਹਾ ਗਿਆ ਹੈ ਕੈਨੇਡਾ ਜੇ ਠੀਕ ਹੈ ਹਾਂਜੀ ਇੱਕ ਨਾਲ ਉਹਦਾ ਦੋਸਤ ਤੇ ਨਾਲ ਉਸਨੇ ਸਨਮਾਨਤ ਕੀਤਾ ਉਸਦਾ ਨਾਂ ਅਗਰਜੰਟ ਸਿੰਘ ਉਹ ਜੁਕੇ ਆ ਹਾਂਜੀ ਹਾਂਜੀ ਠੀਕ ਹੈ ਕਿੰਨੇ ਤੋਲੇਆਂ ਦਾ ਜਿਹੜਾ ਤੁਸੀਂ ਗੈਂਟਾ ਪਾਇਆ ਦੋ ਤੋਲੇਆਂ ਦਾ ਜੀ ਦੋ ਤੋਲੇ ਹਾਂਜੀ ਤੇ ਕਿਹੜੇ ਗੁਰੂ ਘਰ ਦੇ ਜਿਹੜੇ ਹੈਗੇ ਨੇ ਇਹ ਸਾਡੇ ਬਾਬਾ ਕਲਿਆਣ ਜੀ ਦਾ ਗਵਧਰਾ ਜੀ ਸ਼ਹੀਦ ਸਿੰਘ ਹੋਏ ਆ ਉਹਨਾਂ ਦਾ ਗੁਰਦੁਆਰਾ ਜੀ ਜੀ ਲੋਕਾਂ ਕੋਲ ਕਿੱਸਾ ਵਿਆਹ ਚੋਂ ਅਸੀਂ ਦੇਖਿਆ ਵੀ ਲੋਕ ਬਹੁਤ ਘੱਟ ਸਤਕਾਰ ਕਰਦੇ ਨੇ ਗ੍ਰੰਥੀ ਚੰਗਾ ਗੁਰੂ ਦੇ ਵਜੀਬ ਦਾ ਪਰ ਤੁਸੀਂ ਬਹੁਤ ਸਤਕਾਰ ਦੇ ਨਾਲ ਘਰੇ ਤੁਹਾਡੇ ਆਇਆ ਤੇ ਚੁਗ ਨਗਾਇਆ ਗਿਆ ਕੀ ਜਾਣਾਂ ਚਾਹੁੰਦੇ ਬਾਈ ਆਪਾਂ ਤੇ ਇਹ ਕਹਿਣਾ ਚਾਹੁੰਦੇ ਹਾਂ ਗੁਰੂ ਘਰ ਦੇ ਗ੍ਰੰਥੀ ਦਾ ਸਰਮਾਨ ਜਿੰਨਾ ਵੀ ਵੱਧ ਤੋਂ ਵੱਧ ਕੀਤਾ ਜਾਂਦਾ ਕਰੀਏ ਵੇਖੋ ਜੀ ਆਪਾਂ ਪਿੰਡਾਂ ਦੇ ਵਿੱਚ ਮੇਲੇ ਕਰਾਉਂਦੇ ਆ ਤੇ 1.5 2-2 ਲੱਖ ਰੁਪਇਆ ਗਾਉਣ ਵਾਲਿਆਂ ਨੂੰ ਦੇ ਦਿੰਨੇ ਆ ਜੋ ਨਾਚ ਗਾ ਕੇ ਗਾਂ ਜਾਂਦੀਆਂ ਗੰਜਰਖਾਨਾ ਕਜਾ ਗੁਰੂ ਘਰ ਦਾ ਗਰੰਥੀ ਸਿੰਘ ਦੋਵੇਂ ਟਾਈਮ ਸਾਰੇ ਨਗਰ ਦੀ ਸੁੱਖ ਮੰਗਦਾ ਵਾ ਆਪਾਂ ਉਹਨਾਂ ਨੂੰ ਕੁਝ ਵੀ ਨਹੀਂ ਦੇਣ ਜੋਗੇ ਜਿੰਨੇ ਕੁ ਜੋਗੇ ਉਹਨਾਂ ਦੇ ਤੇ ਸਨਮਾਨ ਕਰੀਏ ਹਾਂ ਬਹੁਤ ਵੱਡੀ ਖੁਸ਼ੀ ਵਾਲੀ ਗੱਲ ਹੈ ਜੀ ਇਹ ਮਾਨ ਸਨਮਾਨ ਜਿਹੜਾ ਇਕੱਲੇ ਗਰੰਥੀ ਸਿੰਘ ਦਾ ਨਹੀਂ ਇਹ ਸਾਰੇ ਪਿੰਡ ਦਾ ਹੀ ਮਾਨ ਸਨਮਾਨ ਹੈ ਜੀ ਕਿਉਂਕਿ ਜੇ ਗਰੰਥੀ ਸਿੰਘ ਦਾ ਮਾਨ ਸਨਮਾਨ ਆ ਸਮਝ ਲਓ ਸਾਰੇ ਪਿੰਡ ਦਾ ਮਾਨ ਸਨਮਾਨ ਹੋ ਗਿਆ ਤੇ ਅੱਗੇ ਸਾਡੇ ਗਰੰਥੀ ਬਹੁਤ ਹੀ ਮਿਹਨਤੀ ਆ ਤੇ ਸਾਡੇ ਨਗਰ ਦੀ ਜਿਹੜੀ ਏਕਤਾ ਬਹੁਤ ਆ ਸਾਡਾ ਜਿਹੜਾ ਗੁਰਦੁਆਰਾ ਸਾਹਿਬ ਆ ਇਹ ਚਾਲ ਗਿਆ ਪਿੰਡਾਂ ਦੇ ਵਿੱਚ ਇਹੋ ਜਿਹਾ ਗੁਰਦੁਆਰਾ ਕਿਸੇ ਨੇ ਨਹੀਂ ਬਣਾਇਆ ਪਿੰਡ ਸਾਡਾ ਬਿਲਕੁਲ ਛੋਟਾ ਤੇ ਪਰ ਏਕਤਾ ਬਹੁਤ ਹੈ ਗ੍ਰਾਹੀ ਬੜੀ ਵੱਧ ਚੜ ਕੇ ਦਿੰਦੇ ਆ ਹਰ ਕੋਈ ਜਿਹਦੇ ਘਰ ਜਾਈਏ ਜਿਸ ਦਿਨ ਸਾਡੀ ਗ੍ਰਾਹੀ ਹੁੰਦੀ ਆ ਉਸ ਦਿਨ ਸਾਡੇ ਸੰਗਤਾਂ ਘਟੋ ਘਟ ਵੀ 100 ਤੋਂ ਉੱਪਰ ਹੁੰਦੇ ਆ ਤੇ ਹਰ ਘਰ ਦੇ ਵਿੱਚ ਲੰਗਰ ਹੁੰਦਾ ਸਾਡੇ ਕਿਸੇ ਨੇ ਪਕੌੜਿਆਂ ਲੰਗਰ ਲਾਇਆ ਕਿਸੇ ਨੇ ਜਲੇਬਾਂ ਲਾਇਆ ਕਿਸੇ ਨੇ ਠੰਡਿਆਂ ਦਾ ਲਾਇਆ ਬਹੁਤ ਏਕਤਾ ਸਾਡੀ ਨਗਰ ਦੀ ਦੀ ਮਹਾਰਾਜ ਬਾਬਾ ਕ ਲੈਣਾ ਇਸ ਤਰ੍ਹਾਂ ਹੀ ਸਾਡੀ ਨਗਰ ਦੀ ਏਕਤਾ ਬਣਾਈ ਰੱਖੇ ਤੇ ਇਸ ਤਰ੍ਹਾਂ ਹੀ ਤਰੱਕੀ ਹੁੰਦੀ ਰਹੇ